ਥਾਪੀ। ਸਭ ਸਾਰਗ ਸਾਗਰਾ ਔਰ ਗੋਂਡ ਗੰਭੀਰ, ਅਸ਼ਟ ਪੁੱਤਰ ਸ੍ਰੀ ਰਾਜ ਕੇ ਕੁੰਡ ਕੁੰਭ ਵੀਰ। ਖਸਮ ਮੇਲ ਰਾਜ ਲਗਾਵੈ, ਪੰਚ ਸੰਗ।
ਜੰਗੀਰ ਕੋਲ, ਜੰਗੀਰ ਕੋਲ।
ਸੁਰਤ ਗੋਂਡ ਮਲਾਰੀ ਤੂੰ ਪੁਨ ਗਾਵੈ।
ਨਾਉ ਤਿਨਾ ਕੈ ਹਉ ਸਦ ਕੁਰਬਾਨ। ਤਿਨ ਕੋ ਕਾ ਉਪਦੇਸੀਐ, ਜਿਨ ਗੁਰ ਨਾਨਕ ਦੇਉ। ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਇਸ ਤੇ ਉਪਰ ਨਹੀਂ ਵਿਚਾਰ। ਚਵਰ ਛਤਰ ਤਖਤ ਦੇ ਮਾਲਕ, ਸਾਂਝੀਵਾਲਤਾ ਦੇ ਰਹਿਬਰ, ਮਨੁੱਖਤਾ ਦੇ ਹਲਤ ਅਤੇ ਪਲਤ ਦੇ ਰਖਵਾਲੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ sahib ਸੱਚੇ ਪਾਤਸ਼ਾਹ ਜੀ ਮਹਾਰਾਜ। ਸਤਿਗੁਰਾਂ ਦੀ ਅਪਾਰ ਕਿਰਪਾ, ਬਖਸ਼ਿਸ਼, ਰਹਿਮਤ ਹੋਈ ਹੈ, ਜੋ ਪਿਛਲੇ 3 ਦਿਨਾਂ ਤੋਂ ਨਿਰੰਤਰ ਇਲਾਕੇ ਦੀਆਂ ਸਮੂਹ ਸੰਗਤਾਂ ਵੱਲੋਂ ਇਕੱਤਰ ਹੋ ਕਰਕੇ ਇਸ ਪਾਵਨ ਅਸਥਾਨ ਤੇ ਸਤਿਗੁਰਾਂ ਦੇ ਮੁਬਾਰਕ ਪਵਿੱਤਰ ਚਰਨ ਪਵਾਏ। ਬੜੀ ਸ਼ਰਧਾ ਭਾਵਨਾ ਦੇ ਨਾਲ ਤਨ ਕਰਕੇ, ਮਨ ਕਰਕੇ, ਧਨ ਕਰਕੇ ਇਹਨਾਂ ਸਮੱਗਰ ਸੇਵਾਵਾਂ ਦੇ ਵਿੱਚ ਆਪੋ ਆਪਣਾ ਬਣਦਾ ਯੋਗਦਾਨ ਪਾਇਆ ਹੈ। ਇਹ ਜੋ ਸਮਾਗਮ ਨੇ, ਇਹ ਪਿਛਲੇ 3 ਸਾਲਾਂ ਤੋਂ ਲਗਾਤਾਰ ਇਲਾਕੇ ਦੀ ਚੜ੍ਹਦੀ ਕਲਾ, ਔਰ ਇਸ ਜਗ੍ਹਾ ਤੇ ਜੋ ਦੁਰਘਟਨਾਵਾਂ ਵਾਪਰਦੀਆਂ ਨੇ, ਉਹਨਾਂ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਮੁਬਾਰਕ ਚਰਨ ਕਮਲਾਂ ਦਾ ਓਟ ਆਸਰਾ ਲੈਂਦਿਆਂ ਇਹ ਮਹਾਨ ਸੇਵਾਵਾਂ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ ਨੇ। ਔਰ ਸਤਿਗੁਰੂ ਜੀ ਦੇ ਮੁਬਾਰਕ ਚਰਨਾਂ ਦਾ ਓਟ ਆਸਰਾ ਪ੍ਰਾਪਤ ਕੀਤਾ ਹੈ। ਸੋ ਹੁਣੇ ਆਪਾਂ ਸਤਿਗੁਰਾਂ ਦੀ ਅਗਾਧ ਬੋਝ ਅਗੰਮੀ ਗੁਰਬਾਣੀ ਦੇ ਭੋਗ ਸਰਵਣ ਕੀਤੇ ਨੇ। ਔਰ ਸਤਿਗੁਰਾਂ ਨੇ ਤਰਸ ਕਰਕੇ ਨਿਰਵਿਘਨਤਾ ਸਹਿਤ ਸੰਪੂਰਨਤਾ ਦੀ ਦਾਤ ਬਖਸ਼ੀ ਹੈ। ਉਪਰੰਤ ਸਤਿਗੁਰਾਂ ਦੀ ਪਾਵਨ ਗੋਦ ਵਿੱਚ ਜੁੜ ਬੈਠ ਕੇ ਆਪਾਂ ਸਤਿਗੁਰਾਂ ਦੀ ਪਾਵਨ ਬਾਣੀ ਦੀ ਵਿਚਾਰ ਦੇ ਨਾਲ ਮਨ ਬਿਰਤੀਆਂ ਦੀ ਸਾਂਝ ਪਾਉਣ ਦਾ ਯਤਨ ਕਰਦਿਆਂ ਹੋਇਆਂ ਗੁਰਦੇਵ ਪਿਤਾ ਜੀ ਦੇ ਪਾਵਨ ਦਰਬਾਰ ਵਿੱਚ ਇਕੱਤਰ ਹੋਏ ਬੈਠੇ ਹਾਂ। ਕਰੋ ਕਿਰਪਾਲਤਾ ਸਾਧ ਸੰਗਤ ਜੀ, ਗੁਰਮਤਿ ਵਿਚਾਰਾਂ ਦੀ ਆਰੰਭਤਾ ਕਰਨ ਤੋਂ ਪਹਿਲਾਂ ਬੜੇ ਹੀ ਅਦਬ ਸਨਮਾਨ ਸਹਿਤ ਸਤਿਗੁਰੂ ਜੀ ਨੂੰ ਸੀਸ ਝੁਕਾਉਂਦੇ ਹੋਏ ਮਨ ਕਰਕੇ, ਤਨ ਕਰਕੇ ਸਾਹਿਬ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਈਏ ਜੀ। ਕੋਈ ਵੀ ਰਸਨਾ ਗੁਰੂ ਫਤਿਹ ਤੋਂ ਵਾਂਝੀ ਨਾ ਰਹੇ। ਸਾਹਿਬਾਂ ਨੂੰ ਸੀਸ ਝੁਕਾਉਂਦੇ ਹੋਏ ਉਚਾਰਨ ਕਰੋ ਜੀ, ਵਾਹਿਗੁਰੂ
ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਅੰਮ੍ਰਿਤ ਬਾਣੀ ਦੇ ਅੰਦਰ ਬੜੇ ਪਿਆਰੇ ਬਚਨ ਦਿੱਤੇ ਨੇ ਸੇਵਾ ਦੇ ਸੰਬੰਧ ਵਿੱਚ। ਮਹਾਰਾਜ ਕਹਿੰਦੇ, ਅਸਲ ਦੇ ਵਿੱਚ ਸੇਵਾ ਕਰ ਹੀ ਉਹ ਸਕਦਾ ਜਿਹਦੇ ਤੇ ਸਤਿਗੁਰੂ ਦਾ ਮਿਹਰਾਂ ਭਰਿਆ ਹੱਥ ਹੋਵੇ। ਆਪਣੀ ਮਰਜ਼ੀ ਨਾਲ ਸੇਵਾ ਨਹੀਂ ਕਦੇ ਹੁੰਦੀ। ਇਹ ਸਤਿਗੁਰੂ ਦਾ ਅਥਾਹ ਤਰਸ ਹੋਵੇ ਤੇ ਬੰਦਾ ਗੁਰੂ ਦੀ ਗੋਦ ਵਿੱਚ ਜੁੜਦਾ ਵੀ ਏ ਤੇ ਸੇਵਾ ਕਰਦਾ ਵੀ ਏ। ਮਹਾਰਾਜ ਦੇ ਪਾਵਨ ਬਚਨ ਨੇ, ਸੇਵਕ ਕਉ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਕਹਿੰਦੇ ਮਾਲਕ ਨੇ ਮਿਹਰ ਕੀਤੀ ਤੇ ਸੇਵਕ ਨੇ ਗੁਰੂ ਦੀ ਗੋਦ ਵਿੱਚ ਬਹਿ ਕੇ ਸੇਵਾ ਆਰੰਭ ਕੀਤੀ ਏ। ਇਸੇ ਸੇਵਾ ਦੀ ਤਾਕਤ ਵਿੱਚੋਂ ਇਸ ਜੀਵ ਨੂੰ ਪਰਮ ਅਵਸਥਾ ਦੀ ਪ੍ਰਾਪਤੀ ਹੁੰਦੀ ਏ। ਤੇ ਮਹਾਰਾਜ ਕਹਿੰਦੇ, ਇਸ ਤੇ ਉੱਪਰ ਨਹੀਂ ਵਿਚਾਰ।
ਹੁਣ ਸੇਵਾ ਤੋਂ ਅੱਗੇ ਬੰਦਾ ਕੀ ਵਿਚਾਰ ਕਰੇਗਾ ਵੀ ਸੇਵਾ ਤੋਂ ਅੱਗੇ ਕੀ ਹੈ? ਮਹਾਰਾਜ ਕਹਿੰਦੇ, ਇਸ ਤੇ ਉੱਪਰ ਨਹੀਂ ਵਿਚਾਰ, ਜਾ ਕੈ ਮਨ ਵਸਿਆ ਨਿਰੰਕਾਰ। ਬੰਧਨ ਤੋਰ ਭਏ ਨਿਰਵੈਰ, ਅਨਦਿਨ ਪੂਜੈ ਗੁਰ ਕੇ ਪੈਰ। ਇਹ ਮਹਾਨ ਸੇਵਾਵਾਂ ਸਤਿਗੁਰੂ ਨੇ ਤਰਸ ਕਰਕੇ ਆਪਣੇ ਸੇਵਕਾਂ ਦੇ ਕੋਲੋਂ ਪ੍ਰਾਪਤ ਕੀਤੀਆਂ ਨੇ। ਸਨਮਾਨਯੋਗ ਬਾਬਾ ਲਹਿਣਾ ਜੀ ਨੂੰ ਗੁਰੂ ਨਾਨਕ ਦੀ ਗੱਦੀ ਦੇ ਦੂਸਰੇ ਵਾਰਸ ਥਾਪਿਆ ਔਰ ਉਹਨਾਂ ਨੂੰ ਸ਼ਬਦ ਜਿਹੜਾ, ਨਾਮ ਜਿਹੜਾ ਹੈ, ਉਹ ਗੁਰੂ ਅੰਗਦ ਦੇਵ ਮਹਾਰਾਜ ਦੇ ਕੇ ਨਿਵਾਜਿਆ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਨੂੰ ਜਦੋਂ ਪੜ੍ਹਦੇ ਆ, ਮਹਾਰਾਜ ਨੇ ਇੱਕ ਸਵਾਲ ਕੀਤਾ ਹੈ ਸਾਨੂੰ। ਗੁਰੂ ਅਮਰਦਾਸ ਮਹਾਰਾਜ ਦੇ ਰੋਜ਼ ਆਪਾਂ ਬਚਨ ਪੜ੍ਹਦੇ ਆ। ਮਹਾਰਾਜ ਕਹਿਣ ਲੱਗੇ, ਐ ਬੰਦਿਆ, ਤੂੰ ਧਰਤੀ ਤੇ ਆਇਆ ਹੈ, ਦੁਨੀਆ ਤੇ ਆਇਆ, ਤੇਰਾ ਕਰਮ ਕੀ, ਤੇਰਾ ਮਨੋਰਥ ਕੀ ਹੈ? ਤੇ ਵੈਸੇ ਮੈਂ ਬੇਨਤੀ ਕਰਦਾ ਹੁੰਨਾ ਵੀ ਜਦੋਂ ਬਾਣੀ ਪੜ੍ਹੀਏ, ਸਾਡੀ ਆਤਮਾ ਨੂੰ ਅਸੀਂ ਜ਼ਰੂਰ ਪੁੱਛੀਏ ਵੀ ਮੈਂ ਇੱਥੇ ਕਰਨ ਕੀ ਆਇਆ ਵਾਂ, ਮੇਰਾ ਇੱਥੇ ਆਉਣ ਦਾ ਮਨੋਰਥ ਕੀ ਹੈ? ਤੇ ਮਹਾਰਾਜ ਰੋਜ਼ ਇਹ ਬਚਨ ਸਾਨੂੰ ਕਰਦੇ ਨੇ, ਏ ਸਰੀਰਾ ਮੇਰਿਆ, ਇਸ ਜਗ ਮੈਂ ਆਏ ਕੈ, ਕਿਆ ਤੁਧ ਕਰਮ ਕਮਾਇਆ। ਹੇ ਮੇਰਿਆ ਸਰੀਰਾ, ਤੂੰ ਇਸ ਦੁਨੀਆ ਤੇ ਆਇਆ ਹੈ, ਇਸ ਧਰਤੀ ਤੇ ਆਇਆ ਹੈ, ਕੀ ਕਰਨ ਵਾਸਤੇ ਆਇਆ, ਤੇਰਾ ਮਨੋਰਥ ਕੀ ਹੈ? ਕਿ ਕਰਮ ਕਮਾਇਆ ਤੁਧ ਸਰੀਰਾ, ਜਾ ਤੂੰ ਜਗ ਮੈਂ ਆਇਆ। ਤੈਨੂੰ ਮਾਲਕ ਨੇ ਜਗਤ ਵਿੱਚ ਭੇਜਿਆ, ਤੇਰਾ ਜਗਤ ਵਿੱਚ ਆਉਣ ਦਾ ਮਨੋਰਥ ਕੀ ਹੈ? ਬਾਬਾ ਕਿ ਕਰਮ ਕਮਾਇਆ ਤੁਧ ਸਰੀਰਾ, ਜਾ ਤੂੰ ਜਗ ਮੈਂ ਆਇਆ। ਤੇ ਮਹਾਰਾਜ ਕਹਿੰਦੇ, ਜਿਨ ਹਰ ਤੇਰਾ ਰਚਨ ਰਚਿਆ। ਮੂਲ ਗੱਲ ਇੱਥੇ ਆ ਕੇ ਨਿਬੜਦੀ ਹੈ ਕਿ ਅਸੀਂ ਇਸ ਮਨੁੱਖਾ ਦੇਹੀ ਵਿੱਚ ਆ ਕੇ ਕਰਨਾ ਕੀ ਹੈ। ਮਹਾਰਾਜ ਕਹਿਣ ਲੱਗੇ, ਜਿਨ ਹਰ ਤੇਰਾ ਰਚਨ ਰਚਿਆ, ਜਿਸ ਪਰਿਪੂਰਨ ਪਰਮਾਤਮਾ ਨੇ ਤੇਰੀ ਜ਼ਿੰਦਗੀ ਦੀ ਰਚਨਾ ਕੀਤੀ ਏ, ਸੋ ਹਰ ਮਨ ਨਾ ਵਸਾਇਆ। ਮਹਾਰਾਜ ਕਹਿਣ ਲੱਗੇ, ਉਹਨੂੰ ਤੇ ਆਪਣੇ ਮਨ ਵਿੱਚ ਵਸਾਇਆ ਨਹੀਂ, ਕੀ ਕਰਨੀਆਂ ਤੇਰੀਆਂ ਮਹਿਲ ਮਾੜੀਆਂ। ਜਿਸ ਪਰਮਾਤਮਾ ਨੇ ਤੈਨੂੰ ਇਹ ਜ਼ਿੰਦਗੀ ਦੀ ਦਾਤ ਦੇ ਕੇ ਨਿਵਾਜਿਆ, ਜਿਸ ਪਰਮਾਤਮਾ ਨੇ ਇੰਨੀਆਂ ਰਹਿਮਤਾਂ ਦੇ ਕੇ ਤੈਨੂੰ ਤੋਰਿਆ, ਜਿੰਨੇ ਫਿਰੋਜ਼ਪੁਰ, ਪਰ ਅੱਜ ਇਹ ਨਗਰੀ ਜਿਹੜੀ ਏ, ਇਹ ਮੁਕਤਸਰ ਜ਼ਿਲ੍ਹੇ ਦੇ ਵਿੱਚ ਆਉਂਦੀ ਏ। ਬਾਬਾ ਫੇਰੂ ਮੱਲ ਜੀ ਦੇ ਘਰ 1504 ਈਸਵੀ ਨੂੰ ਬਾਬਾ ਲਹਿਣਾ ਜੀ ਦਾ ਅਵਤਾਰ ਹੁੰਦਾ ਏ। ਜਨਮ ਤੋਂ ਕੁਝ ਸਾਲਾਂ ਬਾਅਦ ਜਦੋਂ ਇਹ ਨਗਰੀ ਉਜੜੀ ਏ ਤੇ ਇਸ ਨਗਰੀ ਨੂੰ ਬਾਬਾ ਫੇਰੂ ਮੱਲ ਜੀ ਛੱਡ ਕੇ ਆਪਣੇ ਪਰਿਵਾਰ ਦੇ ਨਾਲ ਬਾਬਾ ਫੇਰੂ ਮੱਲ ਬਾਬਾ ਲਹਿਣਾ ਜੀ ਨੂੰ ਆਪਣੇ ਨਾਲ ਲੈ ਕੇ ਇਹ ਖਡੂਰ ਸਾਹਿਬ ਦੀ ਧਰਤੀ ਤੇ ਜਾ ਵਸੇ ਨੇ। ਜਦੋਂ ਖਡੂਰ ਸਾਹਿਬ ਦੀ ਪਾਵਨ ਧਰਤੀ ਤੇ ਜਾ ਕੇ ਵਾਸਾ ਕੀਤਾ ਨਾ, ਇੱਥੇ ਬਾਬਾ ਫੇਰੂ ਮੱਲ ਜੀ ਦੁਕਾਨਦਾਰੀ ਦਾ ਕੰਮ ਕਰਦੇ ਨੇ।
ਦੁਕਾਨਦਾਰੀ ਦਾ ਕੰਮ ਕਰਦਿਆਂ ਨਾਲ ਨਾਲ ਦੇਵੀ ਦੀ ਪੂਜਾ ਵੀ ਕਰਦੇ ਨੇ। ਤੇ ਇਕੱਲੇ ਆਮ ਪੂਜਾ ਕਰਨ ਵਾਲੇ ਨਹੀਂ, ਇਹ ਜਥੇਦਾਰ ਪੁਜਾਰੀ ਨੇ। ਜਥੇਦਾਰ ਪੁਜਾਰੀ ਦਾ ਅਰਥ ਹੈ ਹਰੇਕ ਸਾਲ ਆਪਣੇ ਇਲਾਕੇ ਦੇ ਵਿੱਚੋਂ ਸੰਗਤਾਂ ਨੂੰ ਇਕੱਤਰ ਕਰਦੇ ਨੇ ਤੇ ਦਰਸ਼ਨਾਂ ਦੇ ਲਈ ਲੈ ਕੇ ਜਾਂਦੇ ਨੇ। ਕਦੇ ਨੈਣਾ ਦੇਵੀ ਚਲੇ ਗਏ, ਕਦੇ ਕਿਸੇ ਸਥਾਨ ਤੇ ਚਲੇ ਗਏ। ਹਰੇਕ ਸਾਲ ਆਪਣੇ ਇਲਾਕੇ ਦੀ ਸੰਗਤ ਨੂੰ ਲੈ ਕੇ ਇਹ ਯਾਤਰਾ ਤੇ ਜਾਂਦੇ ਨੇ। ਕਹਿੰਦੇ ਕਈ ਸਾਲ ਬਤੀਤ ਹੋ ਗਏ। ਅੱਜ ਬਾਬਾ ਲਹਿਣਾ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਆਪਣੀ ਦੁਕਾਨਦਾਰੀ ਦੀ ਗੱਦੀ ਦੇ ਉੱਪਰ ਬੈਠੇ ਨੇ ਔਰ ਅੱਜ ਇਹਨਾਂ ਦੀ ਦੁਕਾਨ ਦੇ ਉੱਪਰ ਇੱਕ ਇਨਸਾਨ ਕੋਈ ਸੌਦਾ ਖਰੀਦਣ ਆਇਆ ਏ। ਉਹ ਜਦੋਂ ਇਨਸਾਨ ਸੌਦਾ ਖਰੀਦਣ ਆਇਆ, ਕਈ ਦਿਨਾਂ ਦੀ ਬਿਮਾਰੀ ਤੋਂ ਬਾਅਦ ਉਹਨੇ ਮਜ਼ਦੂਰੀ ਕੀਤੀ, ਕੁਝ ਪੈਸੇ ਕੁਝ ਟਕੇ ਬਣੇ। ਉਹ ਪੈਸੇ ਲੈ ਕੇ ਜਦੋਂ ਬਾਬਾ ਲਹਿਣਾ ਜੀ ਦੀ ਦੁਕਾਨ ਤੇ ਆਉਂਦੇ ਆ ਨਾ, ਤੇ ਆ ਕੇ ਕਹਿੰਦੇ ਨੇ, ਪੁਰਖਾ, ਮੇਰੇ ਕੋਲੋਂ ਆ ਪੈਸੇ ਲੈ ਲੈ, ਇਸ ਪੈਸਿਆਂ ਦੇ ਬਦਲੇ ਜਿਤਨਾ ਕੁ ਆਟਾ ਤੇ ਜਿਤਨੀ ਕੁ ਦਾਲ ਆਉਂਦੀ ਏ, ਉਹ ਮੇਰੀ ਝੋਲੀ ਵਿੱਚ ਪਾ ਦੇ। ਬਾਬਾ ਲਹਿਣਾ ਜੀ ਨੇ ਸੋਚਿਆ ਵੀ ਇਹ ਜਿਹੜਾ ਇਨਸਾਨ ਹੈ ਨਾ, ਇਹ ਬੜਾ ਭਲਾ ਪੁਰਸ਼ ਹੈ ਤੇ ਕੁਦਰਤੀ ਹੈ, ਜਿਹੜਾ ਬੰਦਾ ਚੰਗਾ ਹੋਵੇ ਉਹਦੇ ਪ੍ਰਤੀ ਮਨ ਦੇ ਵਿੱਚ ਦਇਆ ਆ ਹੀ ਜਾਂਦੀ ਹੈ ਵੀ ਇਹ ਬੰਦਾ ਬੜਾ ਚੰਗਾ ਹੈ। ਬਾਬਾ ਲਹਿਣਾ ਜੀ ਨੇ ਸੋਚਿਆ ਵੀ ਇਹ ਇਨਸਾਨ ਬੜਾ ਭਲਾ, ਬੜਾ ਚੰਗਾ ਏ, ਜਿੰਨੇ ਕੁ ਇਹ ਪੈਸੇ ਲੈ ਕੇ ਆਇਆ ਏ, ਓਨੇ ਕੁ ਆਟੇ ਤੇ ਦਾਲ ਦੇ ਨਾਲ ਦੋ ਜੀਆਂ ਦਾ ਪ੍ਰਸ਼ਾਦਾ ਵੀ ਪੇਟ ਭਰ ਕੇ ਬਣਨਾ ਨਹੀਂ। ਉਹਨੇ ਜਿੰਨੇ ਪੈਸੇ ਸੀ ਉਹਦੇ ਤੋਂ ਵੱਧ ਕੇ ਚਾਰ ਮੁੱਠਾਂ ਆਟਾ ਜਿਹੜਾ ਸੀ ਉਸ ਗਰੀਬੜੇ ਜਿਹੇ ਸਿੱਖ ਨੂੰ ਪਾ ਕੇ ਦੇਣਾ ਚਾਹਿਆ। ਉਹ ਸਿੱਖ ਕਹਿੰਦਾ, ਨਹੀਂ, ਮੇਰੇ ਸਤਿਗੁਰੂ ਦਾ ਹੁਕਮ ਹੈ, ਮੈਂ ਜਿਤਨੇ ਤੈਨੂੰ ਪੈਸੇ ਦਿੱਤੇ ਨੇ, ਮੈਨੂੰ ਓਨਾ ਆਟਾ ਓਨੀ ਦਾਲ ਦੇ, ਮੈਂ ਆਪਣੇ ਪੈਸਿਆਂ ਤੋਂ ਵੱਧ ਤੇਰੇ ਕੋਲੋਂ ਆਟਾ ਤੇ ਦਾਲ ਨਹੀਂ ਲੈ ਕੇ ਜਾਣਾ। ਉਹ ਕਹਿੰਦਾ, ਕੋਈ ਗੱਲ ਨਹੀਂ ਪੁਰਖਾ, ਲੈ ਜਾ, ਮੈਂ ਆਪਣੀ ਮਰਜ਼ੀ ਨਾਲ ਤੈਨੂੰ ਦੇ ਰਿਹਾ ਵਾਂ। ਉਹ ਕਹਿੰਦਾ, ਨਹੀਂ, ਮੇਰੇ ਗੁਰੂ ਦਾ ਹੁਕਮ ਹੈ, ਮੈਂ ਹੱਕ ਪਰਾਇਆ ਨਹੀਂ ਖਾਂਦਾ। ਮੈਂ ਕਹਿੰਦਾ ਕਮਾਲ ਦਾ ਜੀਵਨ ਹੈ ਸਾਡੇ ਪੁਰਾਣੇ ਬਜ਼ੁਰਗਾਂ ਮਹਾਂਪੁਰਖਾਂ ਦਾ। ਘਰ ਦੇ ਵਿੱਚ ਰੋਟੀ ਨਹੀਂ ਹੈ, ਦੋ ਵਕਤ ਦੀ ਰੋਟੀ ਵੀ ਪੂਰੀ ਨਹੀਂ ਹੈ, ਸਰੀਰ ਵੀ ਬਿਮਾਰੀ ਦੇ ਨਾਲ ਜਕੜਿਆ ਪਿਆ ਏ। ਕਈ ਦਿਨਾਂ ਦੇ ਬਿਮਾਰੀ ਤੋਂ ਬਾਅਦ ਉੱਠ ਕੇ ਆਟਾ ਤੇ ਦਾਲ ਲੈਣ ਆਇਆ ਏ। ਦੁਕਾਨਦਾਰ ਆਪਣੀ ਮਰਜ਼ੀ ਨਾਲ ਚਾਰ ਮੁੱਠਾਂ ਆਟਾ ਵੱਧ ਪਾਉਂਦਾ ਏ ਤੇ ਉਹ ਗਰੀਬੜਾ ਜਿਹਾ ਸਿੱਖ ਕਹਿੰਦਾ, ਨਹੀਂ, ਮੇਰੇ ਗੁਰੂ ਦਾ ਹੁਕਮ ਹੈ, ਮੈਂ ਪਰਾਇਆ ਹੱਕ ਨਹੀਂ ਖਾਂਦਾ।
ਅੱਜ ਦੇ ਸਿੱਖ ਪਰਾਇਆ ਹੱਕ ਛੱਡਦੇ ਹੀ ਨਹੀਂ ਪਏ। ਅੱਜ ਰੋਟੀ ਦੀ ਲੋੜ ਨਹੀਂ ਹੈ, ਰੋਟੀ ਬੜੀ ਜ਼ਿਆਦੀ ਏ। ਸਾਲ ਦੇ ਦਾਣੇ ਘਰ ਦੇ ਵਿੱਚ ਸਟੋਰ ਹੋਏ ਪਏ ਨੇ। ਤਨ ਤੇ ਪਾਉਣ ਵਾਸਤੇ ਕੱਪੜੇ ਵੀ ਵਾਧੂ, ਅਲਮਾਰੀਆਂ ਭਰੀਆਂ ਪਈਆਂ ਨੇ। ਗੁਜਰਾਨ ਵਾਸਤੇ ਮਾਇਆ ਵੀ ਬਥੇਰੀ ਏ। ਪਰ ਫਿਰ ਵੀ ਇਹੋ ਜਿਹੀ ਫਿੜਕ ਵੱਜੀ ਏ ਬੰਦੇ ਨੂੰ, ਇਹ ਪਰਾਇਆ ਹੱਕ ਖਾਣ ਤੋਂ ਫਿਰ ਵੀ ਗੁਰੇਜ਼ ਨਹੀਂ ਕਰਦਾ ਪਿਆ। ਮੈਂ ਇੱਕ ਸ਼ਬਦ ਕਹਿ ਕੇ ਇਤਿਹਾਸ ਨੂੰ ਅੱਗੇ ਤੋਰਨਾ ਹੈ। ਗੁਰੂ ਨਾਨਕ ਸਾਹਿਬ ਜੀ ਨੇ ਇੱਕ ਬੜਾ ਪਿਆਰਾ ਬਚਨ ਕਿਹਾ ਹੈ ਜੀ। ਮਹਾਰਾਜ ਕਹਿਣ ਲੱਗੇ, ਹੱਕ ਪਰਾਇਆ ਨਾਨਕਾ, ਉਸ ਸੂਅਰ ਉਸ ਗਾਏ। sahib ਜੀ ਕਹਿੰਦੇ, ਜਿਹੜਾ ਬੰਦਾ ਪਰਾਇਆ ਹੱਕ ਖਾਂਦਾ ਹੈ ਨਾ, ਉਹ ਸੂਰ ਤੇ ਗਾਂ ਖਾਣ ਦੇ ਬਰਾਬਰ ਹੈ। ਵੀ ਜਿਹੜਾ ਮੁਸਲਮਾਨ ਪਰਾਇਆ ਹੱਕ ਖਾਂਦਾ ਹੈ, ਉਹ ਸੂਰ ਖਾ ਰਿਹਾ ਹੈ। ਜਿਹੜਾ ਹਿੰਦੂ ਵੀਰ ਪਰਾਇਆ ਹੱਕ ਖਾ ਰਿਹਾ ਹੈ, ਬਾਬਾ ਜੀ ਕਹਿੰਦੇ ਨੇ ਉਹ ਗਾਂ ਦਾ ਮਾਸ ਖਾ ਰਿਹਾ ਹੈ। ਹੁਣ ਇਹ ਨਾ ਸਮਝੀਏ ਕਿ ਅਸੀਂ ਸਿੱਖ ਹਾਂ ਤੇ ਸਾਨੂੰ ਮਹਾਰਾਜ ਨੇ ਕਿਹਾ ਹੀ ਨਹੀਂ। ਹੁਣ ਅਸੀਂ ਵੀ ਤੇ ਇਸੇ ਗੱਲ ਦਾ ਰੌਲਾ ਪਾ ਕੇ ਬੈਠੇ ਹੋਏ ਆ, ਨਹੀਂ ਨਹੀਂ ਜੀ, ਇਹ ਫਲਾਨਾ ਮਾਸ ਖਾਂਦਾ ਹੈ, ਮੈਂ ਤੇ ਖਾਂਦਾ ਨਹੀਂ। ਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਜਿਹੜਾ ਪਰਾਇਆ ਹੱਕ ਖਾਂਦਾ ਹੈ, ਭਾਵੇਂ ਜਿੰਨੀ ਮਰਜ਼ੀ ਚੌੜੀ ਕਿਰਪਾਨ ਪਾ ਕੇ ਬੈਠਾ ਹੈ, ਉਹ ਮਾਸ ਖਾਂਦਾ ਪਿਆ ਹੈ। ਪਰਾਇਆ ਹੱਕ ਖਾਣਾ ਮਾਸ ਖਾਣ ਦੇ ਬਰਾਬਰ ਹੈ। ਤੇ ਕਿਹੜਾ ਦੁਨੀਆ ਦਾ ਬੰਦਾ ਹੈ ਜੀ ਜਿਹੜਾ ਪਰਾਇਆ ਹੱਕ ਛੱਡ ਕੇ ਬੈਠਾ ਹੋਇਆ ਹੈ? ਅਸੀਂ ਤੇ ਗੁਰੂ ਨਾਨਕ ਸਾਹਿਬ ਦੇ ਮੁੱਢਲੇ ਸਿਧਾਂਤਾਂ ਤੇ ਹੀ ਪਹਿਰਾ ਨਹੀਂ ਦੇ ਸਕੇ। ਦੁਨੀਆ ਦਾ ਹਰੇਕ ਬੰਦਾ ਬੇਈਮਾਨੀ ਦੀ ਕਿਰਤ ਤੇ ਝਾਕ ਰੱਖ ਕੇ ਬੈਠਾ ਵੀ ਮੈਨੂੰ ਉਧਰੋਂ ਵੀ ਚਾਰ ਆ ਜਾਣ, ਦੂਜਾ ਕਹਿੰਦਾ ਮੈਨੂੰ ਉਧਰੋਂ ਵੀ ਚਾਰ ਆ ਜਾਣ। ਤੇ sahib ਨੇ ਇੱਕ ਬੜਾ ਪਿਆਰਾ ਸਿਧਾਂਤ ਦੇ ਕੇ ਸਾਨੂੰ ਨਿਵਾਜਿਆ ਏ। ਕਹਿੰਦੇ ਇਹ ਗੱਲ ਯਾਦ ਰੱਖਿਆ ਜੇ, ਜਿਹੜਾ ਮਾਸ ਖਾਂਦਾ ਪਿਆ ਏ ਨਾ, ਮੁਰਦਾਰ ਖਾਂਦਾ ਪਿਆ ਏ, ਉਹਦੀ ਗਵਾਹੀ ਮੇਰੇ ਗੁਰੂ ਨੇ ਕਚਹਿਰੀ 'ਚ ਕੋਈ ਨਹੀਂ ਜੇ ਭਰਨੀ। ਜਿਹੜਾ ਮਾਸ ਖਾ ਰਿਹਾ ਹੈ ਨਾ, ਇਹਦੀ ਗਵਾਹੀ ਨਹੀਂ ਮੇਰੇ ਸਤਿਗੁਰੂ ਨੇ ਭਰਨੀ। ਤੇ ਮਹਾਰਾਜ ਕਹਿਣ ਲੱਗੇ, ਹੱਕ ਪਰਾਇਆ ਨਾਨਕਾ, ਉਸ ਸੂਅਰ ਉਸ ਗਾਏ, ਗੁਰ ਪੀਰ ਖਾਮਾ ਤਾਂ ਭਰੇ। ਗੁਰੂ ਪੀਰ ਤੇਰੀ ਗਵਾਹੀ ਤਾਂ ਭਰੇਗਾ, ਜਾਂ ਮੁਰਦਾਰ ਨਾ ਖਾਏ, ਜੇ ਤੂੰ ਆਪਣੀ ਜ਼ਿੰਦਗੀ ਵਿੱਚ ਮੁਰਦਾ ਨਾ ਖਾਂਦਾ ਹੋਵੇਂਗਾ। ਅਸੀਂ ਤੇ ਸਾਰੇ ਪਰਾਇਆ ਹੱਕ ਖਾਣ ਵਾਸਤੇ ਤਤਪਰ ਰਹਿੰਦੇ ਆ, ਕਿੱਥੋਂ ਮੌਕਾ ਬਣੇ ਅਸੀਂ ਪਰਾਇਆ ਹੱਕ ਖਾ ਕੇ ਆਪਣੀਆਂ ਜੇਬਾਂ ਭਰ ਲਈਏ। ਉਹ ਗਰੀਬੜਾ ਜਿਹਾ ਸਿੱਖ ਕਹਿੰਦਾ, ਨਹੀਂ, ਮੇਰੇ ਗੁਰੂ ਦਾ ਹੁਕਮ ਹੈ, ਮੈਂ ਪਰਾਇਆ ਹੱਕ ਨਹੀਂ ਖਾਣਾ।
1500 ਰੁਪਏ।
ਜਿੰਨੀ ਮੇਰੀ ਦੌਲਤ ਮੇਰੇ ਪੈਸਿਆਂ ਦੇ ਬਦਲੇ ਆਟਾ ਆਉਂਦਾ ਹੈ, ਮੈਨੂੰ ਦੇ ਦੇ। ਮੇਰੀ ਰੋਟੀ ਪੱਕੇ ਤੇ ਮੇਰੀ ਰੋਟੀ ਨਾ ਪੱਕੇ। ਤੇ ਰੋਟੀ ਵੀ ਢਿੱਡ ਭਰ ਕੇ ਨਹੀਂ ਪੱਕਣੀ। ਤੇ ਮੈਂ ਵੇਖਦਾ ਵਾਂ ਜਾ ਕੇ, ਅੱਜ ਜਿਹੜਾ ਅਸੂਲਾਂ ਦੀਆਂ ਗੱਲਾਂ ਕਰਦਾ, ਇਹਦੇ ਘਰ ਕਲੇਸ਼ ਪਵੇਗਾ, ਇਹਦੀ ਪਤਨੀ ਇਹਦੇ ਨਾਲ ਲੜੇਗੀ। ਬਾਬੇ ਲਹਿਣੇ ਨੇ ਦੁਕਾਨ ਦਾ ਦਰਵਾਜ਼ਾ ਬੰਦ ਕੀਤਾ ਤੇ ਮਗਰੇ ਮਗਰ ਤੁਰ ਪਿਆ ਏ। ਜਦੋਂ ਉਸ ਗਰੀਬੜੇ ਸਿੱਖ ਦੇ ਘਰ ਪਹੁੰਚਿਆ ਨਾ, ਉਹਨੇ ਜਾ ਕੇ ਜਿਹੜਾ ਆਟਾ ਤੇ ਜਿਹੜੀ ਦਾਲ ਸੀ ਆਪਣੀ ਪਤਨੀ ਨੂੰ ਦਿੱਤੀ। ਪਤਨੀ ਨੇ ਕੋਈ ਝਗੜਾ ਨਹੀਂ ਪਾਇਆ। ਭਾਈ ਲਹਿਣਾ ਵੀ ਜਾ ਕੇ ਕੰਧ ਦੇ ਨਾਲ ਲਾ ਕੇ ਸਾਰਾ ਕੁਝ ਵੇਖਣ ਲੱਗਾ ਵੀ ਮੈਂ ਵੇਖਾਂ ਤੇ ਸਹੀ ਅੱਜ ਇਹਨਾਂ ਦੇ ਘਰ ਕਿੰਨਾ ਕੁ ਕਲੇਸ਼ ਪੈਂਦਾ ਹੈ। ਉਹ ਪਤਨੀ ਨੇ ਆਟਾ ਗੁੰਨਿਆ, ਪ੍ਰਸ਼ਾਦਾ ਤਿਆਰ ਕੀਤੇ, ਦਾਲ ਉਬਾਲੀ, ਦਾਲ ਤਿਆਰ ਕੀਤੀ ਏ। ਭਾਈ ਲਹਿਣਾ ਬਾਹਰ ਇਸੇ ਉਡੀਕ ਵਿੱਚ ਖਲੋਤਾ ਏ ਕਿ ਕਦੋਂ ਇਹਨਾਂ ਦੀ ਲੜਾਈ ਪਵੇ ਤੇ ਮੈਂ ਵੇਖਾਂ ਅਸੂਲ ਕਿੱਧਰ ਗਏ ਹੁਣ ਤੇਰੀ ਲੜਾਈ ਦੇ ਸਾਹਮਣੇ। ਮੇਰੀਓ ਭੈਣੋ, ਤੁਹਾਡੇ ਚਰਨਾਂ ਵਿੱਚ ਵੀ ਦੋਵੇਂ ਹੱਥ ਜੋੜ ਕੇ ਬੇਨਤੀ ਏ, ਜਿੰਨਾ ਮਾਲਕ ਨੇ ਦਿੱਤਾ ਏ, ਜੇ ਰੁੱਖੀ ਮਾਲਕ ਨੇ ਦਿੱਤੀ ਤੇ ਰੁੱਖੀ ਖਾ ਕੇ ਉਹਦਾ ਸ਼ੁਕਰ ਕਰਿਆ ਕਰੋ। ਚੋਪੜੀ ਦੇ ਚੱਕਰਾਂ ਵਿੱਚ ਘਰ ਵਿੱਚ ਕਲੇਸ਼ ਨਾ ਪਾਇਆ ਕਰੋ। ਕਈ ਵਾਰ ਚੋਪੜੀ ਦੇ ਚੱਕਰਾਂ ਵਿੱਚ ਪਾਏ ਹੋਏ ਕਲੇਸ਼ ਰੂਹਾਨੀਅਤ ਜੀਵਨ ਤਬਾਹ ਕਰਕੇ ਰੱਖ ਦਿੰਦੇ ਨੇ। ਨਹੀਂ ਮਹਿੰਗਾ ਸੂਟ ਲੈ ਕੇ ਦੇਣ ਦੀ ਸਮਰੱਥਾ ਹੈਗੀ ਸਰਦਾਰ ਦੀ ਤੇ ਕੋਈ ਗੱਲ ਨਹੀਂ, ਉਹਨੂੰ ਕਹੇ ਸਰਦਾਰਾ, ਗੁਰੂ ਬਚਨਾਂ ਤੋਂ ਬਾਗੀ ਨਹੀਂ ਹੋਣਾ। ਸਰਦਾਰ ਨੂੰ ਇਹ ਗੱਲ ਕਹਿ ਕੇ ਤੋਰਿਆ ਕਰੋ, ਜਿੰਨੀ ਕਮਾਈ ਦਸਾਂ ਨੌਹਾਂ ਦੀ ਕਿਰਤ ਦੀ ਏ ਉਹ ਲੈ ਕੇ ਆਈਂ, ਬੇਈਮਾਨੀ ਦਾ ਇੱਕ ਟਕਾ ਵੀ ਮੇਰੇ ਘਰ ਵਿੱਚ ਨਹੀਂ ਵੜਨਾ ਚਾਹੀਦਾ, ਮੇਰੀਆਂ ਕੁੱਲਾਂ ਬਰਬਾਦ ਕਰ ਦਿੰਦੇ। ਕਿਉਂਕਿ ਜਦੋਂ ਪਰਿਵਾਰ ਗੁਰੂ ਨਾਨਕ ਸਾਹਿਬ ਦੇ ਅਸੂਲਾਂ ਤੇ 10,000 ਦਾ ਸੂਟ ਲੈ ਦਿੱਤਾ ਤੇ ਮਹੀਨੇ ਦੀ ਰੋਟੀ ਪਾਣੀ ਦਾ ਪ੍ਰਬੰਧ ਕਿਵੇਂ ਚੱਲੇਗਾ? ਬੱਚਿਆਂ ਦੀ ਪੜ੍ਹਾਈ ਦਾ ਸਿਸਟਮ ਕਿਵੇਂ ਚੱਲੇਗਾ? ਆ ਲੈਣ ਦੇਣ ਕਿਵੇਂ ਚੱਲੇਗਾ? ਨਹੀਂ ਗੁਰਮੁਖੋ, ਗੁਰੂ ਨਾਨਕ ਦੇ ਅਸੂਲਾਂ ਤੇ ਖੜੇ ਰਹੀਏ, ਜ਼ਿੰਦਗੀ 'ਚ ਐਸ਼ੋ ਆਰਾਮ ਘੱਟ ਵੀ ਹੋਵੇਗੀ, ਗੁਰੂ ਨਾਨਕ ਦੇ ਚਰਨਾਂ ਵਿੱਚ ਪਰਵਾਨੇ ਜਾਵਾਂਗੇ। ਖੈਰ, ਉਹ ਸਿੱਖ ਦੀ ਪਤਨੀ ਨੇ ਉੱਚਾ ਬੋਲ ਵੀ ਆਪਣੇ ਪਤੀ ਨੂੰ ਨਹੀਂ ਬੋਲਿਆ ਵੀ ਇੰਨੇ ਦਿਨਾਂ ਬਾਅਦ ਆਟਾ ਲੈ ਕੇ ਆਇਆ ਤੇ ਇੰਨਾ ਕੁ ਆਟਾ, ਇੰਨੀ ਕੁ ਦਾਲ। ਭਾਈ, ਇਹ ਗੁਰੂ ਨਾਨਕ ਦੇ ਸਿੱਖ ਦਾ ਘਰ ਹੈ। ਉਹ ਸਿੱਖ ਨੇ ਦੋਵੇਂ ਹੱਥ ਜੋੜੇ, ਕਹਿੰਦਾ ਹਾਂ, ਇਹ ਗੁਰੂ ਨਾਨਕ ਦੇ ਸਿੱਖ ਦਾ ਘਰ ਹੈ। ਉਹ ਮੁਸਾਫਰ ਕਹਿੰਦਾ, ਮੈਂ ਦੂਰੋਂ ਪੈਂਡਾ ਤੈਅ ਕਰਦਾ ਆ ਰਿਹਾ ਵਾਂ, ਮੇਰੇ ਸਿੱਖ ਦਾ ਘਰ ਹੈ, ਜਾ ਕੇ ਆਵਾਜ਼ ਦੇਵੀਂ, ਤੈਨੂੰ ਖਾਣ ਵਾਸਤੇ ਰੋਟੀ ਮਿਲ ਜਾਵੇ।
YouTube ਤੇ ਕਦੇ ਵੇਖ ਲੈਣੇ।
ਗੁਰੂ ਕਿਹਾ, ਸਿੱਖਾ, ਮੈਨੂੰ ਬੜੀ ਭੁੱਖ ਲੱਗੀ ਹੈ, ਮੈਂ ਖਾਣ ਵਾਸਤੇ ਕੁਛ ਆਇਆ। ਉਹ ਰਾਹ ਕਹਿੰਦੇ, ਲੈ ਫੜ, ਜੇ ਗੁਰੂ ਨਾਨਕ ਦੇ ਘਰ ਦੀ ਆਸ ਲੈ ਕੇ ਆਇਆ ਤੇ ਮੇਰਾ ਘੜਾ ਜ਼ਰਾ ਪ੍ਰਸ਼ਾਦਾ ਛਕਿਆ। ਅਜੇ ਪਤੀ ਪਤਨੀ ਨੇ ਪ੍ਰਸ਼ਾਦਾ ਛਕਿਆ ਨਹੀਂ। ਉਹ ਰਾਹਗੀਰ ਨੇ ਫਿਰ ਆਵਾਜ਼ ਮਾਰੀ, ਕਹਿੰਦਾ ਜੇ ਭੁੱਖ ਮਿਟੀ ਨਹੀਂ ਤੇ ਤਿੰਨਾਂ ਪ੍ਰਸ਼ਾਦਿਆਂ ਵਿੱਚੋਂ ਜਿਹੜੇ ਕਈ ਦਿਨਾਂ ਬਾਅਦ ਬਣੇ ਨੇ, ਦੋ ਪ੍ਰਸ਼ਾਦੇ ਰਾਹਗੀਰ ਨੇ ਛਕ ਲਏ, ਇੱਕ ਪ੍ਰਸ਼ਾਦਾ ਰਹਿ ਗਿਆ, ਉਹ ਅੱਧਾ ਅੱਧਾ ਕਰਕੇ ਦੋਨਾਂ ਪਤੀ ਪਤਨੀ ਨੇ ਛਕ ਲਿਆ। ਪ੍ਰਸ਼ਾਦਾ ਛਕਿਆ ਤੇ ਮਾਲਕ ਦਾ ਸ਼ੁਕਰ ਕੀਤਾ ਹੈ। ਬਾਬਾ ਲਹਿਣਾ ਜੀ ਸਾਰਾ ਕੁਝ ਦੇਖਦੇ ਪਏ ਨੇ।
ਤੋਂ ਲਿਖਿਆ ਨਾ ਵੀ ਤਿੰਨ ਪ੍ਰਸ਼ਾਦੇ, ਤਿੰਨਾਂ ਦੇ ਵਿੱਚੋਂ ਦੋ ਮੁਸਾਫਰ ਛਕ ਗਿਆ, ਮਗਰ ਇੱਕ ਰਹਿ ਗਿਆ ਤੇ ਦੋਨਾਂ ਅੱਧਾ ਅੱਧਾ ਛਕ ਕੇ, ਨਾ ਪਤਨੀ ਨੇ ਪਤੀ ਨੂੰ ਕੁਝ ਕਿਹਾ, ਨਾ ਪਤਨੀ ਨੇ ਪਤੀ ਨੂੰ। ਗੁਰੂ ਦੇ ਸਾਹਮਣੇ ਆ ਕੇ ਨਹੀਂ ਕਹਿੰਦਾ ਮੈਂ ਕੀ ਲੈਣਾ ਹੈ। ਇਹ ਤੇ ਬਾਬਿਆਂ ਦੇ ਕੰਮ ਨੇ ਬਾਣੀ ਪੜ੍ਹਨਾ, ਕਥਾ ਕਰਨੀ, ਕੀਰਤਨ ਕਰਨਾ। ਅਸੀਂ ਦੁਨਿਆਵੀ ਬੰਦੇ, ਬਾਬੇ ਪਿਆਰ ਨਾਲ ਨਹੀਂ ਆਉਂਦੇ। ਔਰ ਜਿੱਦਣ ਅੰਦਰ ਪਿਆਸ ਬਣ ਜਾਵੇ, ਜਿੱਦਣ ਅੰਦਰ ਟਿੱਚ ਬਣ ਜਾਵੇ, ਸੱਚ ਜਾਣਿਓ ਰਾਤ ਨੂੰ ਆਰਾਮ
ਉਹ ਪਨੀਰ ਆਪਾਂ ਚੱਕ ਲਈਏ।
ਫੇਰ ਬਾਣੀ ਕੀਰਤਨ ਦੇ ਵਿੱਚ ਸੱਜਣ ਆਏ, ਕਹਿੰਦੇ ਜਦੋਂ ਆਏ ਹੋਏ ਦੀ ਤਲਵੰਡੀ ਸਾਰਾ ਨਗਰ ਅੱਧੀ ਰਾਤ ਤੇ ਸੁੱਤਾ ਪਿਆ ਏ। ਲੋਕ ਵੀ ਸੌਂ ਚੁੱਕੇ ਨੇ, ਪਸ਼ੂ ਪੰਛੀ ਵੀ ਸੌਂ ਚੁੱਕੇ ਨੇ, ਪੂਰਾ ਸ਼ਹਿਰ ਜਾਗਦਾ ਬੈਠਾ ਹੈ।
ਬਣ ਗਈ ਨੇ ਬਾਈ, ਹੋ ਗਈ ਨਾ।
ਉੱਥੇ ਰਾਏ ਭੋਏ ਦੀ ਤਲਵੰਡੀ ਦੇ ਵਿੱਚ ਇੱਕ ਬਾਬਾ ਗਿਆ।
ਲੈ ਕੇ ਆਓ। ਨਹੀਂ ਉਹ ਗਏ ਲੱਸੀ ਲੈ ਗਏ ਗਏ।
ਦੇ ਕੋਲ ਪਾਸਾ ਲਾ ਕੇ ਬਾਬਾ
ਦੁੱਧ ਲਾਣਿਆ ਹਮਾਰਾ ਦੁੱਧ ਲੈ ਲਈਏ।
ਆਪ ਇਤਨਾ
ਦੁੱਧ ਨਾ ਉੱਪਰ ਲੈ।
ਉਹਦੇ ਘਰ ਦਾ ਰਸਤਾ ਦੱਸੇਗਾ? ਉਹ ਫਕੀਰ ਕਹਿੰਦਾ ਕੋਈ ਗੱਲ ਨਹੀਂ, ਮੈਂ ਬੋਧਲ ਨੂੰ ਚੱਲਿਆ, ਮੈਨੂੰ ਘੋੜੀ ਦੀਆਂ ਲਗਾਮਾਂ ਦੇ, ਮੈਂ ਤੈਨੂੰ ਗੁਰੂ ਨਾਨਕ ਸਾਹਿਬ ਦੇ ਘਰ ਤੱਕ ਲੈ ਚੱਲਦਾ। ਕਹਿੰਦੇ ਘੋੜੀ ਦੀਆਂ ਲਗਾਮਾਂ ਪਕੜੀਆਂ ਉਸ ਫਕੀਰ ਬਾਬੇ ਨੇ। ਜੀ ਦੇ ਘਰ ਦੀ ਵਿਚਾਰਧਾਰਾ, ਗੁਰਦੇਵ ਪਿਤਾ ਜੀ ਦੇ ਅੰਮ੍ਰਿਤ ਬਚਨਾਂ ਦੀ ਵਿਚਾਰ ਨੂੰ ਸਮਝਣ ਦਾ ਯਤਨ ਕਰਨਾ ਹੈ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।